ਬੰਦ ਹੀ ਕਰ ਲੱਗੇ।
ਲੈ ਵੀ ਅੱਜ ਆਪਣੇ ਕੋਲੇ ਆਪਣੇ ਭਰਾ ਆਏ ਸੀ ਜੋਤੀ ਤੇ ਬਾਈ ਕੀਪਾ ਜੋਤੀ ਗਿੱਲਾਂ ਵਾਲਾ, ਤੇ ਆਪਣੇ ਤੋਂ ਦੋ ਜੋੜੇ ਲੈ ਕੇ ਗਏ ਆ।
ਗਿੱਲਾਂ
ਆਹ ਕਬੂਤਰ ਬਈ ਹੱਬੇ ਦਾ ਪੁੱਤ ਆ ਇਹ, ਦੋਨੇ ਬਗਲਾਂ ਲਾਲ ਵਾਲਾ, ਤੇ ਅਗਲੇ ਸਾਲ ਜਿਹਦੀ ਹਰੀ ਬਗਲ ਤੇ ਹਰੀ ਪਿੱਠ ਕਰਕੇ ਗਾਲੜ ਜਿਹੜਾ ਬਾਹਲੀਆਂ ਬਾਜ਼ੀਆਂ ਉੱਡਿਆ ਸੀਗਾ।
ਗਾਲੜ
ਇਹ ਕਬੂਤਰ ਇੱਕ ਤਾਂ ਲੈ ਗਏ ਬਈ, ਤੇ ਇਹਦੇ ਨਾਲ ਆਹ ਕਬੂਤਰੀ ਦਿੱਤੀ ਆ ਬਕੈਨ ਵਾਲੇ ਵਾਲੀ, ਲਾਲ ਹਰੀ ਅੰਦਰੋਂ ਝਾਲਰ ਤੇ ਕਾਲੇ ਟੂਸੇ ਵਾਲੀ ਆ ਇਹ, ਚਿਮਣੇ ਵਾਲੀ ਵਾਲੀ ਜਿਹੜੀ ਚਿਮਣੇ ਵਾਲੀ ਉੱਡੀ ਸੀ ਉਹ ਕਬੂਤਰੀ ਆ ਬਈ ਇਹ। ਠੀਕ ਹੈ ਜੀ।
ਹਜ਼ਾਰ
ਆਹ ਕਬੂਤਰ ਪਿਓਰ ਹਜ਼ਾਰ ਵਾਲਾ, ਇਹਦਾ ਮਾਂ ਪਿਓ ਤਾਰੀ ਲੈ ਗਿਆ ਬਈ ਲੀਲਾ ਵਾਲਾ, ਉਹਨੂੰ ਦਿੱਤੇ ਸੀ। ਇਹ ਮੇਰੇ ਕੋਲ ਰਹਿ ਗਿਆ, ਇਹ ਬਾਈਆਂ ਨੂੰ ਪਸੰਦ ਆ ਗਿਆ, ਕਹਿੰਦੇ ਵੀ ਅਸੀਂ ਆਹ ਲੈ ਕੇ ਆਉਣਾ, ਮੈਂ ਚੱਲ ਲੈ ਜਾਓ ਹਨਾ।
ਵੀ ਜੋਤੀ ਨੇ ਜਾਣਾ
ਆਹ ਕਬੂਤਰੀ ਹੈਗੀ ਆ ਬਈ ਖੰਜਰਾਂ ਵਾਲੀ,
ਟਰੈਕਟਰ ਦੇ ਉੱਡੀ ਸੀ,
ਜਿਹੜੀ ਆਪਣੇ ਦੋ ਫਰਿੱਜਾਂ ਜੇਤੂ ਸੀਗੀ, ਟਰੈਕਟਰ ਵਾਲੀ ਬਾਜੀ ਤੋਂ ਉੱਡੀ ਸੀ, ਇਹ ਖੰਜਰਾਂ ਵਾਲੀ ਕਬੂਤਰੀ।
ਟਰੈਕਟਰ ਵਾਲੀ ਬਾਜੀ ਤੇ ਉੱਡੀ ਸੀ।
ਠੀਕ ਹੈ,
ਹਾਂ ਬਾਈ ਹਾਂ, ਬਹੁਤ ਧੰਨਵਾਦ ਬਾਈ ਤੇਰਾ।
ਤੂੰ ਮਾੜਾ ਬੋਲ ਰਿਹਾ।